ਸ਼ਾਮੀ ਚੰਡੀਗੜ੍ਹੋਂ ਫੋਨ ਆ ਗਿਆ ਬਰਾੜ ਦਾ,
ਚੰਡੀਗੜ੍ਹ ਫੋਨ ਆ ਗਿਆ ਬਰਾੜ ਦਾ,
ਵਿੱਚੋਂ ਮੱਚਦੇ ਕਲੇਜੇ ਉੱਤੋਂ ਮਹੀਨਾ ਹਾੜ ਦਾ।
ਮੱਚਦੇ ਕਲੇਜੇ ਤੋਂ ਮਹੀਨਾ ਹਾੜ ਦਾ।
ਚੰਡੀਗੜ੍ਹੋਂ ਫੋਨ ਆ ਗਿਆ ਬਰਾੜ ਦਾ, ਵਿੱਚੋਂ ਮੱਚਦੇ ਕਲੇਜੇ ਉੱਤੋਂ ਮਹੀਨਾ ਹਾੜ ਦਾ। ਆਪਾਂ ਤਿੰਨ ਤਿੰਨ ਲਾ ਕੇ ਬੈਠੇ ਸੀਗੇ ਰੈੱਡ ਦੇ,
ਤਿੰਨ ਤਿੰਨ ਲਾ ਕੇ ਬੈਠੇ ਸੀਗੇ ਰੈੱਡ ਦੇ।
ਜਦੋਂ ਚੌਥਾ ਪਾਉਣ ਲੱਗੇ ਡੁੱਲ ਗਿਆ ਬੈੱਡ ਤੇ,
ਚੌਥਾ ਪਾਉਣ ਲੱਗੇ ਡੁੱਲ ਗਿਆ ਬੈੱਡ ਤੇ।
ਐਸਾ ਡੁੱਲਿਆ ਕਹਾਣੀ ਅੱਖਾਂ ਮੂਹਰੇ ਘੁੰਮ ਗਈ,
ਡੁੱਲਿਆ ਕਹਾਣੀ ਅੱਖਾਂ ਮੂਹਰੇ ਘੁੰਮ ਗਈ।
ਉਹ ਗੱਲ ਰਹਿੰਦੀ ਨਹੀਂ ਉਹ ਆਈ ਸਾਡੀ ਮੂੰਹ ਅੱਲੜੇ,
ਮੂੰਹ ਅੱਲੜੇ, ਮੂੰਹ ਅੱਲੜੇ, ਮੂੰਹ ਅੱਲੜੇ, ਮੂੰਹ ਅੱਲੜੇ।
ਮੈਨੂੰ ਡੁੱਲਦਾ ਗਲਾਸ ਦੇਖ ਗੱਲ ਯਾਦ ਆ ਗਈ, ਕਦੇ ਮਿੱਤਰਾਂ ਤੇ ਡੁੱਲਦੀ ਸੀ ਤੂੰ ਅੱਲੜੇ।
ਡੁੱਲਦਾ ਗਲਾਸ ਦੇਖ ਗੱਲ ਯਾਦ ਆ ਗਈ, ਕਦੇ ਮਿੱਤਰਾਂ ਤੇ ਡੁੱਲਦੀ ਸੀ ਤੂੰ ਅੱਲੜੇ। ਡੁੱਲਦਾ ਗਲਾਸ ਦੇਖ ਗੱਲ ਯਾਦ ਆ ਗਈ, ਕਦੇ ਮਿੱਤਰਾਂ ਤੇ
ਡੁੱਲਦੀ ਸੀ ਤੂੰ ਅੱਲੜੇ। ਉਹ ਕਿੰਨਾ ਰੋਏ ਸਾਂ ਬਲੈਕ ਹੋਲ ਜਹੀ ਰਾਤ ਨੂੰ, ਹੁਣ ਆਵੇ ਤੇਰੀ ਯਾਦ ਆਪਾਂ ਹੱਸ ਲਈਦਾ।
ਆਵੇ ਤੇਰੀ ਯਾਦ ਆਪਾਂ ਹੱਸ ਲਈਦਾ, ਹੁਣ ਆਵੇ ਤੇਰੀ ਯਾਦ ਆਪਾਂ ਹੱਸ ਲਈਦਾ।
ਜਦੋਂ ਮਿੱਤਰਾਂ 'ਚ ਬੈਠਾ ਗੱਲਾਂ ਹੋਣ ਤੇਰੀਆਂ, ਕੁਝ ਲਈਦਾ ਲਕੋ ਤੇ ਕੁਝ ਦੱਸ ਲਈਦਾ।
ਲਈਦਾ ਲਕੋ ਕੇ ਕੁਝ ਦੱਸ ਲਈਦਾ, ਕੁਝ ਲਈਦਾ ਲਕੋ ਕੇ ਕੁਝ ਦੱਸ ਲਈਦਾ।
ਜਦੋਂ ਮਿੱਤਰਾਂ 'ਚ ਬੈਠਾ ਗੱਲਾਂ ਹੋਣ ਤੇਰੀਆਂ, ਕੁਝ ਲਈਦਾ ਲਕੋ ਤੇ ਕੁਝ ਦੱਸ ਲਈਦਾ।
ਲਈਦਾ ਲਕੋ ਕੇ ਕੁਝ ਦੱਸ ਲਈਦਾ, ਕੁਝ ਲਈਦਾ ਲਕੋ ਕੇ ਕੁਝ ਦੱਸ ਲਈਦਾ।
ਹਾਏ ਕਿਵੇਂ ਕਰ ਗਈ ਤੂੰ ਦਿਲ ਨੂੰ ਚਟਾਨ ਸੋਚਦਾ,
ਕਰ ਗਈ ਤੂੰ ਦਿਲ ਨੂੰ ਟਿਕਾਣ ਸੋਚਦਾ।
ਉਹ ਕਰ ਗਈ ਤੂੰ ਦਿਲ ਨੂੰ ਚਟਾਨ ਸੋਚਦਾ ਨੀ ਕਦੇ ਜਿਹਦੇ ਨਾਲੋਂ ਭਾਰੀ ਸੀਗੀ ਰੂਹ ਅੱਲੜੇ।
ਰੂਹ ਅੱਲੜੇ, ਰੂਹ ਅੱਲੜੇ, ਰੂਹ ਅੱਲੜੇ, ਰੂਹ ਅੱਲੜੇ।
ਮੈਨੂੰ ਡੁੱਲਦਾ ਗਲਾਸ ਦੇਖ ਗੱਲ ਯਾਦ ਆ ਗਈ, ਕਦੇ ਮਿੱਤਰਾਂ ਤੇ ਡੁੱਲਦੀ ਸੀ ਤੂੰ ਅੱਲੜੇ।
ਡੁੱਲਦਾ ਗਲਾਸ ਦੇਖ ਗੱਲ ਯਾਦ ਆ ਗਈ, ਕਦੇ ਮਿੱਤਰਾਂ ਤੇ ਡੁੱਲਦੀ ਸੀ ਤੂੰ ਅੱਲੜੇ। ਡੁੱਲਦਾ ਗਲਾਸ ਦੇਖ ਗੱਲ ਯਾਦ ਆ ਗਈ, ਕਦੇ
ਮਿੱਤਰਾਂ ਤੇ ਡੁੱਲਦੀ ਸੀ ਤੂੰ ਅੱਲੜੇ। ਤੁਹਾਡੀ ਫਿਰਨੀ ਦੇ ਨਾਲ ਕਿਹਦਾ ਸ਼ਹਿਦ ਜਿਹਾ ਪਾਣੀ, ਸੱਚ ਜਾਣੀ ਹੁਣ ਮਿੱਤਰਾਂ ਨੂੰ ਜ਼ਹਿਰ ਲੱਗਦਾ।
ਜਾਣੀ ਹੁਣ ਮਿੱਤਰਾਂ ਨੂੰ ਜ਼ਹਿਰ ਲੱਗਦਾ, ਸੱਚ ਜਾਣੀ ਹੁਣ ਮਿੱਤਰਾਂ ਨੂੰ ਜ਼ਹਿਰ ਲੱਗਦਾ।
ਜਿਹੜਾ ਅੰਦਰੋਂ ਤੇ ਬਾਹਰੋਂ ਮਾਰਦਾ ਏ ਠੋਕਰਾਂ, ਸਾਨੂੰ ਚੀਨ ਨਾਲੋਂ ਭੈੜਾ ਤੇਰਾ ਸ਼ਹਿਰ ਲੱਗਦਾ।
ਚੀਨ ਨਾਲੋਂ ਭੈੜਾ ਤੇਰਾ ਸ਼ਹਿਰ ਲੱਗਦਾ, ਸਾਨੂੰ ਚੀਨ ਨਾਲੋਂ ਭੈੜਾ ਤੇਰਾ ਸ਼ਹਿਰ ਲੱਗਦਾ।
ਸਾਡੀ ਖਾ ਗਿਆ ਜਵਾਨੀ ਮਾਰਕੀਨ ਵਰਗੀ,
ਖਾ ਗਿਆ ਜਵਾਨੀ ਮਾਰਕੀਨ ਵਰਗੀ।
ਸਾਡੀ ਖਾ ਗਿਆ ਜਵਾਨੀ ਮਾਰਕੀਨ ਵਰਗੀ, ਅਸੀਂ ਭੁੱਲ ਕੇ ਵੀ ਕਰਦੇ ਨੀ ਮੂੰਹ ਅੱਲੜੇ।
ਮੂੰਹ ਅੱਲੜੇ, ਮੂੰਹ ਅੱਲੜੇ, ਮੂੰਹ ਅੱਲੜੇ, ਮੂੰਹ ਅੱਲੜੇ।
ਮੈਨੂੰ ਡੁੱਲਦਾ ਗਲਾਸ ਦੇਖ ਗੱਲ ਯਾਦ ਆ ਗਈ, ਕਦੇ ਮਿੱਤਰਾਂ ਤੇ ਡੁੱਲਦੀ ਸੀ ਤੂੰ ਅੱਲੜੇ।
ਡੁੱਲਦਾ ਗਲਾਸ ਦੇਖ ਗੱਲ ਯਾਦ ਆ ਗਈ, ਕਦੇ ਮਿੱਤਰਾਂ ਤੇ ਡੁੱਲਦੀ ਸੀ ਤੂੰ ਅੱਲੜੇ। ਡੁੱਲਦਾ ਗਲਾਸ ਦੇਖ ਗੱਲ ਯਾਦ ਆ ਗਈ, ਕਦੇ
ਮਿੱਤਰਾਂ ਤੇ ਡੁੱਲਦੀ ਸੀ ਤੂੰ ਅੱਲੜੇ। ਤੈਨੂੰ ਹੁੰਦਾ ਸੀ ਮੈਂ ਯਾਦ ਲੋਕ ਗੀਤ ਵਾਂਗਰਾਂ, ਸਾਰੀ ਦੁਨੀਆ ਨੂੰ ਭੁੱਲ ਗਈ ਸੀ ਤੂੰ ਵੈਰ ਨੇ।
ਉਹ ਦੁਨੀਆ ਨੂੰ ਭੁੱਲ ਗਈ ਸੀ ਤੂੰ ਵੈਰ ਨੇ, ਸਾਰੀ ਦੁਨੀਆ ਨੂੰ ਭੁੱਲ ਗਈ ਸੀ ਤੂੰ ਵੈਰ ਨੇ।
ਉਦੋਂ ਲੱਗਦਾ ਸੀ ਕਿਸੇ ਨਾਲ ਵੱਜਣਾ ਨਹੀਂ, ਜਿੰਨਾ ਡੀਨ ਨਾਲ ਖੁੱਲ ਗਈ ਸੀ ਤੂੰ ਵੈਰ ਨੇ।
ਡੀ ਨਾਲ ਖੁੱਲ ਗਈ ਸੀ ਤੂੰ ਵੈਰ ਨੇ, ਕਦੇ ਡੀ ਨਾਲ ਖੁੱਲ ਗਈ ਸੀ ਤੂੰ ਵੈਰ ਨੇ।
ਗੱਲ ਸੁਣ ਲੈ ਜੇ ਗੀਤ, ਗੱਲ ਦਿਲ ਤੇ ਨਾ ਲਾ ਲਈ।
ਉਹ ਸੁਣ ਲੈ ਜੇ ਗੀਤ, ਗੱਲ ਦਿਲ ਤੇ ਨਾ ਲਾ ਲਈ।
ਗੱਲ ਗੱਲਾਂ ਵਿੱਚੋਂ ਚੱਲ ਪਈ ਸੀ ਊਂ ਅੱਲੜੇ,
ਊਂ ਅੱਲੜੇ, ਊਂ ਅੱਲੜੇ, ਊਂ ਅੱਲੜੇ।
ਐ ਮੈਨੂੰ ਡੁੱਲਦਾ ਗਲਾਸ ਦੇਖ ਗੱਲ ਯਾਦ ਆ ਗਈ, ਕਦੇ ਮਿੱਤਰਾਂ ਤੇ ਡੁੱਲਦੀ ਸੀ ਤੂੰ ਅੱਲੜੇ।
ਡੁੱਲਦਾ ਗਲਾਸ ਦੇਖ ਗੱਲ ਯਾਦ ਆ ਗਈ, ਕਦੇ ਮਿੱਤਰਾਂ ਤੇ ਡੁੱਲਦੀ ਸੀ ਤੂੰ ਅੱਲੜੇ। ਡੁੱਲਦਾ ਗਲਾਸ ਦੇਖ ਗੱਲ ਯਾਦ ਆ ਗਈ, ਕਦੇ ਮਿੱਤਰਾਂ ਤੇ ਡੁੱਲਦੀ ਸੀ ਤੂੰ ਅੱਲੜੇ।
ਕਦੇ ਮਿੱਤਰਾਂ ਤੇ ਡੁੱਲਦੀ ਸੀ ਕਦੇ ਮਿੱਤਰਾਂ ਤੇ ਡੁੱਲਦੀ ਸੀ ਉਹ ਕਦੇ ਮਿੱਤਰਾਂ ਤੇ ਡੁੱਲਦੀ ਸੀ ਮੈਨੂੰ ਡੁੱਲਦਾ ਗਲਾਸ ਦੇਖ ਗੱਲ ਯਾਦ ਆ ਗਈ, ਕਦੇ ਮਿੱਤਰਾਂ ਤੇ ਡੁੱਲਦੀ ਸੀ ਤੂੰ ਅੱਲੜੇ।
ਤੂੰ ਅੱਲੜੇ, ਤੂੰ ਅੱਲੜੇ, ਤੂੰ ਅੱਲੜੇ।
ਕਦੇ ਮਿੱਤਰਾਂ ਤੇ ਡੁੱਲਦੀ ਸੀ ਤੂੰ ਅੱਲੜੇ। ਆਪਣੇ ਕਾਲਜ ਦੀਆਂ ਕੰਧਾਂ ਉੱਤੇ ਕਦੇ ਤੂੰ ਮੇਰਾ ਨਾਂ ਲਿਖਿਆ ਸੀ, ਕਦੇ ਮੈਂ ਤੇਰਾ ਨਾਂ ਲਿਖਿਆ ਸੀ। ਆਪਣੇ ਕਾਲਜ ਦੀਆਂ ਕੰਧਾਂ ਉੱਤੇ ਕਦੇ ਤੂੰ ਮੇਰਾ ਨਾਂ ਲਿਖਿਆ ਸੀ, ਕਦੇ ਮੈਂ ਤੇਰਾ ਨਾਂ ਲਿਖਿਆ ਸੀ। ਮੈਂ ਪੁੱਛਿਆ ਸੀ ਕਿਉਂ ਚੰਨੀਏ, ਤੇਰੀ ਮੇਰੀ ਇੱਕ ਜ਼ਿੰਦੜੀ ਹੈ, ਅੱਗੋਂ ਤੋਂ ਮੈਨੂੰ ਹਾਂ ਲਿਖਿਆ ਸੀ, ਅੱਗੋਂ ਤੋਂ ਮੈਨੂੰ ਹਾਂ ਲਿਖਿਆ ਸੀ।